ਅੱਜ ਬਠਿੰਡਾ ਦੇ ਅੰਦਰ ਮੁਲਾਜ਼ਮਾਂ ਅਤੇ ਪੈਨਸ਼ਨਰਾਂ ਵੱਲੋਂ ਸਾੜੀਆਂ ਗਈਆਂ ਪੰਜਾਬ ਸਰਕਾਰ ਦੀ ਬਜਟ ਦੀਆਂ ਕਾਪੀਆਂ। ਕਿਹਾ, ਨਹੀਂ ਰੱਖੀ ਕਿਸੇ ਵੀ ਵਰਗ ਦੇ ਲਈ ਇਸ ਦੇ ਵਿੱਚ ਕੋਈ ਗੱਲ। ਅੱਜ ਬਠਿੰਡਾ ਦੇ ਮਿੰਨੀ ਸੈਕਟਰੀਏਟ ਦੇ ਬਾਹਰ ਵੱਖ-ਵੱਖ ਜਥੇਬੰਦੀਆਂ ਦੇ ਮੁਲਾਜ਼ਮ ਆਗੂ ਅਤੇ ਇਸ ਦੇ ਨਾਲ ਜੋ ਆਪਣਾ ਪੈਨਸ਼ਨਰ ਸਨ, ਉਹ ਇਸ ਦੇ ਵਿੱਚ ਸ਼ਾਮਲ ਹੋਏ, ਜਿਸ ਦੇ ਵਿੱਚ ਉਹਨਾਂ ਵੱਲੋਂ ਪੰਜਾਬ ਸਰਕਾਰ ਦੇ ਬਜਟ ਦੀਆਂ ਆਪਣਾ ਕਾਪੀਆਂ ਸਾੜੀਆਂ ਗਈਆਂ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਜੋ ਬਜਟ ਲੈ ਕੇ ਆਈ ਹੈ, ਇਸ ਦੇ ਵਿੱਚ ਕਿਸੇ ਵੀ ਵਰਗ ਦੇ ਲਈ ਕੁਝ ਵੀ ਨਹੀਂ ਰੱਖਿਆ ਗਿਆ। ਸਿਰਫ ਇੱਕ ਇਹਨਾਂ ਵੱਲੋਂ ਇਹ ਆਪਣੀ ਜਿਹੜੀ ਇੱਕ ਫਾਰਮੈਲਿਟੀ ਪੂਰੀ ਕੀਤੀ ਗਈ ਹੈ, ਕਿਸੇ ਵੀ ਵਰਗ ਨੂੰ ਇਸ ਤੋਂ ਕੋਈ ਫਾਇਦਾ ਨਹੀਂ ਹੋਵੇਗਾ। ਅੱਜ ਉਹਨਾਂ ਵੱਲੋਂ ਬਠਿੰਡਾ ਦੇ ਮਿੰਨੀ ਸੈਕਟਰੀਏਟ ਦੇ ਬਾਹਰ ਜਿੱਥੇ ਨਾਅਰੇਬਾਜ਼ੀ ਕੀਤੀ ਗਈ, ਉੱਥੇ ਇਸ ਬਜਟ ਦੀਆਂ ਕਾਪੀਆਂ ਸਾੜੀਆਂ ਗਈਆਂ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮ ਵਿਰੋਧੀ ਬਜਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਮ ਆਦਮੀ ਪਾਰਟੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠਾ ਮੁੱਖ ਮੰਤਰੀ ਹਾਏ ਹਾਏ, ਹਾਏ ਹਾਏ। ਝੂਠਾ ਮੁੱਖ ਮੰਤਰੀ ਹਾਏ ਹਾਏ, ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ।
ਬਲਰਾਜ ਮੌੜ ਜੀ, ਜ਼ਿਲ੍ਹਾ convener, PWD Field and Workshop Workers Union Punjab.
ਅੱਜ ਕੀ ਮਾਮਲਾ ਸੀ?
ਮਾਮਲਾ ਇਹ ਹੈ ਜੀ, ਸਰਕਾਰ ਨੇ ਜੋ ਬਜਟ ਪੇਸ਼ ਕੀਤਾ, ਅੱਜ ਅਸੀਂ ਉਹਦੀਆਂ ਕਾਪੀਆਂ ਸਾੜ ਰਹੇ ਹਾਂ ਔਰ ਉਹਦੇ ਲਈ ਮੁਲਾਜ਼ਮਾਂ ਦੇ ਲਈ ਸਰਕਾਰ ਨੇ ਕੋਈ ਵੀ ਪਾਲਿਸੀਜ਼ ਜਾਂ ਸਾਡੇ ਜਿਹੜੇ ਬਕਾਏ ਆ ਪੇ ਕਮਿਸ਼ਨ ਦੇ ਜਾਂ ਪੇ ਕਮਿਸ਼ਨ ਨੂੰ ਸੋਧ ਕੇ ਲਾਗੂ ਕਰਨ ਦੀ ਗੱਲ ਹੈ ਜਿਹੜੀ ਮੁਲਾਜ਼ਮਾਂ ਦੀ, ਉਹਦੇ ਉੱਤੇ ਸਰਕਾਰ ਨੇ ਬਜਟ ਦੇ ਵਿੱਚ ਕੁਝ ਵੀ ਨਹੀਂ ਰੱਖਿਆ ਔਰ ਮੁਲਾਜ਼ਮਾਂ ਨੂੰ ਕਿਤੇ ਵੀ ਇਹਨਾਂ ਨੇ ਮਤਲਬ ਕਿਸੇ ਵੀ ਟਿਪਸ ਦੇ ਉੱਤੇ ਲਿਆ ਨਹੀਂ ਔਰ ਅਸੀਂ ਇਸ ਬਜਟ ਦੀ ਘੋਰ ਨਿੰਦਿਆ ਕਰਦੇ ਹਾਂ ਔਰ ਇਹ ਜੋ ਬਜਟ ਆ ਉਹ ਦਿਸ਼ਾਹੀਣ ਆ ਔਰ ਕਰਜ਼ਾ ਚੜਾਊ ਜਿਹੜਾ ਸਾਡਾ ਬਜਟ ਆ। ਇਹ ਸਰਕਾਰ ਆ ਜਿਹੜੀ ਆਪਣੇ ਬੋਰਡਾਂ ਤੇ ਇੰਨੇ ਇੰਨੇ ਪੈਸੇ ਖਰਚ ਕਰ ਰਹੀ ਆ ਆਪਣੀਆਂ ਪ੍ਰਾਪਤੀਆਂ ਦੱਸਣ ਦੇ ਲਈ, ਪਰ ਪ੍ਰਾਪਤੀਆਂ ਇਹਨਾਂ ਦੀਆਂ 4 ਸਾਲਾਂ ਦੇ ਵਿੱਚ ਲੋਕਾਂ ਨੇ ਦੇਖੀਆਂ ਨੇ ਕਿ ਜੋ ਕੁਝ ਹਸ਼ਰ ਅੱਜ ਪੰਜਾਬ ਦੇ ਵਿੱਚ ਇਸ ਸਰਕਾਰ ਦਾ ਹੋ ਰਿਹਾ, ਉਹਦੇ ਵਿਰੋਧ ਦੇ ਵਿੱਚ ਅਸੀਂ ਆਪਣੀ ਪ੍ਰੋਟੈਸਟ ਕਰ ਰਹੇ ਹਾਂ।
ਨਾਮ ਹੈ ਤੁਹਾਡਾ, ਕਿਹੜੇ ਮਹਿਕਮੇ?
ਮੈਂ ਦਰਸ਼ਨ ਸਿੰਘ, ਪੰਜਾਬ ਗਵਰਨਮੈਂਟ ਪੈਨਸ਼ਨ ਐਸੋਸੀਏਸ਼ਨ ਦਾ ਜਨਰਲ ਸੈਕਟਰੀ, ਜ਼ਿਲ੍ਹਾ ਜਨਰਲ ਸੈਕਟਰੀ। ਤੇ ਇਹ ਸਾਡੇ ਨਾਲ ਵੱਖ-ਵੱਖ ਵਿਭਾਗਾਂ ਦੇ ਮੁਲਾਜ਼ਮ ਵੀ ਹੈਗੇ, ਵੱਖ-ਵੱਖ ਵਿਭਾਗਾਂ ਦੇ ਪੈਨਸ਼ਨਰ ਵੀ ਹੈਗੇ ਆ। ਸੋ ਪੰਜਾਬ ਲੈਵਲ ਦੇ ਉੱਤੇ ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਜਿਹੜੀ ਹੈ ਸਾਂਝਾ ਫਰੰਟ ਬਣਿਆ ਹੋਇਆ ਹੈ, ਉਹਦੇ ਸੱਦੇ ਦੇ ਉੱਤੇ ਜੋ ਪੰਜਾਬ ਸਰਕਾਰ ਨੇ ਬਜਟ ਪੇਸ਼ ਕੀਤਾ ਹੈ, ਉਸ ਬਜਟ ਦੇ ਵਿੱਚ ਜਿਹੜਾ ਮੁਲਾਜ਼ਮਾਂ ਤੇ ਪੈਨਸ਼ਨਰਾਂ ਜਾਂ ਹੋਰ ਵਰਗਾਂ ਨੂੰ ਵੀ ਕੁਝ ਨਹੀਂ ਦਿੱਤਾ ਗਿਆ, ਉਹਦੇ ਵਿਰੋਧ ਦੇ ਵਿੱਚ ਅਸੀਂ ਪੰਜਾਬ ਸਰਕਾਰ ਦਾ ਬਜਟ ਦੀਆਂ ਕਾਪੀਆਂ ਸਾੜ ਰਹੇ ਹਾਂ। ਅੱਜ ਦਾ ਪ੍ਰੋਗਰਾਮ ਇਹ ਹੈ, ਕਿਉਂਕਿ ਪੰਜਾਬ ਸਰਕਾਰ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਇਹ ਲਿਖਤੀ ਕੰਧਾਂ ਦੇ ਉੱਤੇ ਵੀ ਨਾਅਰੇ ਲਾਏ, ਲੋਕਾਂ ਨਾਲ ਵਾਅਦੇ ਵੀ ਕੀਤੇ ਕਿ ਅਸੀਂ ਸਾਰੇ ਜਿਹੜੇ ਕੱਚੇ ਕਾਮੇ ਉਹਨਾਂ ਨੂੰ ਪੱਕੇ ਕਰਾਂਗੇ, ਆਊਟਸੋਰਸ ਕਾਮੇ ਪੱਕੇ ਕਰਾਂਗੇ, ਅਡਹਾਕ ਕਾਮੇ ਨੂੰ ਪੱਕੇ ਕਰਾਂਗੇ, ਨਵੀਆਂ ਰੈਗੂਲਰ ਭਰਤੀਆਂ ਜਾਰੀ ਕਰਾਂਗੇ ਅਤੇ ਜਿਹੜਾ ਪੈਨਸ਼ਨਾਂ ਦੇ ਬਕਾਏ ਆ ਉਹ ਅਸੀਂ ਦੇਵਾਂਗੇ, ਛੇਵੇਂ ਪੇ ਕਮਿਸ਼ਨ ਦੀਆਂ ਸਾਰੀਆਂ ਜਿਹੜੀਆਂ ਤਰੁੱਟੀਆਂ ਉਹ ਦੂਰ ਕਰਕੇ ਲਾਗੂ ਕਰਾਂਗੇ। ਪਰ ਅੱਜ ਤੱਕ ਸਰਕਾਰ ਨੂੰ 3.5 ਸਾਲ ਹੋ ਗਏ, ਇਹ ਝੂਠੇ ਲਾਰੇ ਲਾ ਕੇ ਝੂਠਾ ਹੀ ਬਜਟ ਹੈ। ਇਸ ਬਜਟ ਦੇ ਵਿੱਚ ਕੱਚੇ ਕਾਮਿਆਂ ਲਈ ਜਾਂ ਰੈਗੂਲਰ ਕਰਨ ਲਈ, ਡੀਏ ਦੀਆਂ ਕਿਸ਼ਤਾਂ ਦਾ, ਸਾਰੇ ਪੈਨਸ਼ਨਰਾਂ ਦੀਆਂ ਸ਼ਿਕਾਇਤਾਂ ਦੂਰ ਕਰਨ ਦਾ ਕੋਈ ਬਜਟ ਪ੍ਰੋਵੀਜ਼ਨ ਨਹੀਂ ਰੱਖਿਆ। ਇਸ ਤਰ੍ਹਾਂ ਹੀ ਵੱਖ-ਵੱਖ ਜਿਹੜੇ ਸਮਾਜ ਦੇ ਲੋਕ ਹੈ, ਚਾਹੇ ਕਿਰਤੀ ਕਾਮੇ ਹੈ, ਚਾਹੇ ਕਿਸਾਨ ਹੈ, ਉਹਨਾਂ ਲਈ ਵੀ ਬਜਟ ਵਿੱਚ ਕੁਝ ਨਹੀਂ ਰੱਖਿਆ ਗਿਆ। ਇਸ ਕਰਕੇ ਇਸ ਨਿਕੰਮੀ ਸਰਕਾਰ ਦੇ ਬਜਟ ਨੂੰ ਅਸੀਂ ਸਾੜਨ ਦੇ ਲਈ ਇੱਥੇ ਸਾਰੇ ਇਕੱਠੇ ਹੋਏ ਹੈਗੇ ਅਤੇ ਆਪਣਾ ਰੋਸ ਸਾਰੇ ਪੰਜਾਬ ਦੇ ਵਿੱਚ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਅੱਜ ਕਾਪੀਆਂ ਸਾੜਨਗੀਆਂ। ਇਹ ਸਭ।